ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਮੋਹਿਤ ਹੀਰ। ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਵਿੱਚ, ਜਿੱਥੇ ਕਿ ਦੇ ਦਿਨ ਰਾਤ ਮੀਂਹ, ਭਾਰੀ ਮੀਂਹ ਪੈਣ ਨਾਲ ਘਰਾਂ 'ਚ ਨਹੀਂ ਸਗੋਂ ਪੂਰੇ ਪਿੰਡ 'ਚ ਹੀ ਜਲਥਲ ਹੋਇਆ। ਤਸਵੀਰਾਂ ਲਾਈਵ ਦਿਖਾ ਲਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਲਈਆਂ ਜਾਣ ਕਿ ਕਿਸ ਤਰ੍ਹਾਂ ਪਾਣੀ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਘਰਾਂ 'ਚ ਪਾਣੀ ਬਣਿਆ ਹੋਇਆ ਨੇ। ਸਾਡੇ ਨਾਲ ਘਰ ਦੇ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ ਜੀ?
ਹਾਂ, ਮੇਰਾ ਨਾਮ ਸੋਹਣ ਲਾਲ ਬੰਗਾ।
ਤੇ ਆਪਾਂ ਅੱਜ ਹਕੂਮਤਪੁਰ ਪਿੰਡ 'ਚ ਆਏ ਆ, ਪਾਣੀ ਜਿਹੜਾ ਘਰਾਂ 'ਚ ਵੜਿਆ, ਕੀ ਹਾਲਾਤ ਨੇ ਇਹ?
ਦੇਖੋ ਜੀ, ਹਾਲਾਤ ਬਹੁਤ ਮਾੜੇ ਆ।
ਕੋਈ ਨਹੀਂ, ਕੋਈ ਨਹੀਂ, ਇੱਦਾਂ।
ਸਾਡੇ ਪਿੰਡ ਤੋਂ ਲੈ ਕੇ ਪਾਲਦੀ ਤੱਕ ਕੋਈ ਵੀ ਪੁਲੀ ਨਹੀਂ ਬਣਾਈ। ਇਹ ਮਹਿਕਮੇ ਦੀ ਪੀ ਡਬਲਯੂ ਡੀ ਦੀ ਵੀ ਗਲਤੀ ਆ ਤੇ ਸਾਰੀ ਪੰਚਾਇਤਾਂ ਪਿੰਡਾਂ ਦੀ ਵੀ ਗਲਤੀ ਆ, ਜਿਸ ਕਰਕੇ ਪਾਣੀ ਜਿਹੜਾ ਸੜਕ ਦੇ ਇੱਕ ਪਾਸੇ ਇਕੱਠਾ ਹੋ ਗਿਆ, ਜਿਹਦੇ ਕਰਕੇ ਘਰਾਂ ਦੇ ਵਿੱਚ ਪਾਣੀ ਆ ਗਿਆ। ਪਾਣੀ ਘਰਾਂ ਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਘੁੰਮਦਾ ਹੈ।
ਕੀ ਕਾਰਨ ਜਿਹੜਾ ਕੀ ਇੰਨਾ ਜਿਹੜਾ ਪਾਣੀ ਆਉਣ ਦਾ ਹੈ?
ਕਾਰਨ ਇਹਦਾ ਇਹ ਆ ਕਿ ਇਹ ਪਹਿਲੀ ਵਾਰੀ ਪਾਣੀ ਆਇਆ, ਕਿਉਂਕਿ ਸੜਕ ਉੱਚੀ ਕਰਨ ਕਰਕੇ ਪਾਣੀ ਜਿਹੜਾ ਇੱਕ ਪਾਸੇ ਦਾ ਰੁਕ ਗਿਆ।
ਪਹਿਲੀ ਵਾਰੀ ਆਇਆ ਪਾਣੀ ਇਹ?
ਇਹ ਸਾਡੇ ਪਿੰਡ ਤੋਂ ਲੈ ਕੇ ਪਾਲਦੀ ਤੱਕ ਇੱਕ ਵੀ ਪੁਲੀ ਨਹੀਂ ਬਣੀ ਹੈਗੀ, ਜਿਹਦੇ ਕਰਕੇ ਪਾਣੀ ਇੱਕ ਪਾਸੇ ਰੁਕ ਗਿਆ ਔਰ ਉਹ ਪਾਣੀ ਘਰਾਂ ਦੇ ਵਿੱਚ ਆ ਗਿਆ।
ਤੇ ਇਹ ਹੁਣ ਜਿਹੜੇ
ਇਹ ਪੀ ਡਬਲਯੂ ਡੀ ਮਹਿਕਮੇ ਦੀ ਤੇ ਜਿਹੜੀਆਂ ਪਿਛਲੀਆਂ ਪੰਚਾਇਤਾਂ ਆ ਉਹਨਾਂ ਦੀ ਗਲਤੀ ਆ।
ਤੇ ਪਿੰਡ 'ਚ ਛੱਪੜ ਹੋਣ ਦੇ ਕਾਰਨ ਵੀ ਕਹਿੰਦੇ ਇਹ ਪਾਣੀ ਜਿਹੜਾ ਵਾ,
ਛੱਪੜ ਤਾਂ ਦੇਖੋ ਜੀ ਸਾਰੇ ਪਿੰਡਾਂ 'ਚ ਹੈਗਾ ਹੀ ਹੈਗਾ। ਪਾਣੀ ਦਾ ਜਦੋਂ ਨਿਕਾਸ ਹੀ ਨਹੀਂ ਹੋ ਰਿਹਾ ਤਾਂ ਪਾਣੀ ਨਿਕਲੇ ਕਿੱਦਾਂ? ਪਾ- ਸੜਕ ਉੱਚੀ ਹੋ ਗਈ ਆ, ਪਾਣੀ ਇੱਕ ਪਾਸੇ ਡੱਕ ਹੋ ਗਿਆ, ਦੂਜੇ ਪਾਸੇ ਪਾਣੀ ਨਿਕਲ ਨਹੀਂ ਰਿਹਾ। ਇਹ ਪੁਲੀਆਂ ਬਣਨੀਆਂ ਚਾਹੀਦੀਆਂ।
ਜਿਹੜਾ ਛੱਪੜ ਦਾ ਓਵਰਫਲੋ ਕਹਿੰਦੇ ਸੀ, ਛੱਪੜ ਦਾ ਓਵਰਫਲੋ ਵੀ ਬੰਦ ਕੀਤਾ ਹੋਇਆ।
ਓਵਰਫਲੋ ਦਾ ਕਾਰਨ ਇਹੀ ਹੈ ਕਿ ਕੋਈ ਪੁਲੀ ਨਹੀਂ ਬਣੀ,
ਅੱਛਾ ਜੀ।
ਕੋਈ ਵੀ ਪੁਲੀ ਨਹੀਂ ਬਣੀ। ਪੁਲੀ ਬਣਦੀ ਤਾਂ ਪਾਣੀ ਨਿਕਲ ਜਾਣਾ ਸੀਗਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਕ- ਕਹਿਣਾ ਚਾਹੁੰਦੇ ਆ ਕਿ ਸਾਡੇ ਪ- ਪਿੰਡਾਂ ਦਾ ਦੇਖੋ ਆ ਕੇ ਹਾਲਤ ਦੇਖੋ, ਇਹਦੇ ਵਿੱਚ ਕੋਈ ਨਾ ਕੋਈ ਨਾਲਾ ਜਾਂ ਕੋਈ ਇੱਦਾਂ ਦਾ ਡਰੇਨ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਪਾਣੀ ਨਿਕਲੇ ਸਾਰੇ ਪਿੰਡਾਂ ਦਾ।
ਹੋਰ ਵੀ ਪਿੰਡ ਵਾਸੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੌਜੂਦ ਵਾਂ ਹਕੂਮਤਪੁਰ ਦੇ ਵਿੱਚ ਇੱਕ ਘਰ ਦੇ ਮੌਜੂਦ, ਜਿੱਥੇ ਹਾਲਾਤ ਦਿਖਾਵਾਂਗੇ ਕਿ ਪਾਣੀ ਨੇ ਕਿਸ ਤਰ੍ਹਾਂ ਦੇ ਹਾਲਾਤ ਕੀਤੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਲੀਆਂ ਜਾਣ ਕਿ ਕਿਸ ਤਰ੍ਹਾਂ ਪਾਣੀ ਨੇ ਜਿਹੜੇ ਹਾਲਾਤ ਬਣਾਏ ਹੋਏ ਨੇ। ਕਮਰਿਆਂ ਦੇ ਵਿੱਚ ਪਾਣੀ ਵੜਿਆ ਹੋਇਆ ਨੇ, ਸਾਰੇ ਕਮਰੇ ਜਲਥਲ ਹੋਏ ਪਏ ਨੇ। ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਨਲਾਇਕੀ ਸਾਹਮਣੇ ਆ ਰਹੀ ਹੈ ਕਿ ਕਿ ਜਿਸ ਤਰ੍ਹਾਂ ਇਹ ਘਰਦਿਆਂ ਨੇ ਦੱਸਿਆ ਹੈ, ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਪੁਲੀਆਂ ਨਾ ਹੋਣ ਦੇ ਕਾਰਨ ਇਹ ਜਿਹੜਾ ਪਾਣੀ ਹੈ ਇਹਨਾਂ ਦੇ ਘਰਾਂ ਵਿੱਚ ਜਾ ਵੜਿਆ ਆ, ਜਿਸ ਕਾਰਨ ਕਾਫੀ ਨੁਕਸਾਨ ਵੀ ਹੋਵੇ ਹੋਇਆ ਹੋਵੇਗਾ। ਹਾਲਾਤ ਜਿਹੜੇ ਆ ਬਿਲਕੁਲ ਬਦ ਤੋਂ ਬੱਤਰ ਹੋਏ ਪਏ ਨੇ। ਹਕੂਮਤਪੁਰ, ਪਿੰਡ ਹਕੂਮਤਪੁਰ ਦੀਆਂ ਤਸਵੀਰਾਂ ਨੇ ਇੱਕ ਘਰ ਦੀਆਂ, ਜਿੱਥੇ ਕਿ ਹਰੇਕ ਕਮਰਿਆਂ 'ਚ ਦਲ ਜਲ ਥਲ ਹੋਇਆ ਪਿਆ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਸਾਂਝੀਆਂ ਕਰ ਰਹੇ ਹਨ ਕਿ ਕਿਸ ਤਰ੍ਹਾਂ ਪਾਣੀ ਨੇ ਲੋਕਾਂ ਦੇ ਕਮਰਿਆਂ 'ਚ ਜਲ ਥਲ ਕੀਤੀ ਹੋਈ ਹੈ। ਇੱਕ ਘਰ ਨਹੀਂ, ਘੱਟੋ ਘੱਟ ਪੂਰੇ ਪੂਰੇ ਪਿੰਡ ਵਿੱਚ ਇਹੀ ਹਾਲਾਤ ਹਨ ਪਾਣੀ ਦੇ ਕਿ ਕਿਸ ਤਰ੍ਹਾਂ ਨੁਕਸਾਨ ਵੀ ਹੋਇਆ ਹੋਵੇਗਾ। ਸਾਡੇ ਨਾਲ ਮੌਜੂਦ ਨੇ ਅੰਕਲ ਜੀ, ਕਿੰਨਾ ਕੁ ਨੁਕਸਾਨ ਹੋਇਆ ਹੋਣਾ ਵਾ?
ਸਾਡਾ ਹੋ ਹੀ ਗਿਆ ਹੋਣਾ ਲੱਖ ਦਾ। ਸਾਰ ਸਾਰੀਆਂ ਫਰਿੱਜਾਂ, ਸਾਰੇ ਵਾਸ਼ਿੰਗ ਮਸ਼ੀਨਾਂ, ਸਾਰੇ ਏਸੀ, ਸਾਰੇ ਦੂਏ ਸਭ ਪਾਣੀ 'ਚ ਡੁੱਬ ਗਏ।
ਘੱਟੋ ਘੱਟ ਵੀ।
ਇਨਵਰਟਰ ਵੀ ਪਾਣੀ 'ਚ ਡੁੱਬ ਗਏ।
ਜਿਹੜਾ ਹੁਣ ਜੇ ਪਾਣੀ ਜੇ ਨਿਕਲਣ ਦੀ ਗੱਲ ਕਰੀਏ, ਨਿਕਾਸੀ ਕਿਤੇ ਪਾਸੇ ਹੈ ਇਸ ਦੀ ਜਾਂ ਨਹੀਂ?
ਪਾਣੀ ਦੇ 'ਚ ਕੋਈ ਨਿਕਾਸੀ ਨਹੀਂ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੱਥੇ ਦੇਖਣ ਜਾਂ ਮੌਕੇ ਤੇ, ਜਾਂ ਕੋਈ ਸਰਪੰਚ ਦੀ ਗੱਲ ਕਰੀਏ ਤਾਂ?
ਅਧਿਕਾਰੀ ਕੋਈ ਨਹੀਂ ਆਇਆ ਇੱਥੇ। ਸਰਪੰਚ ਵਿਚਾਰਾ ਕੀ ਕਰੇ? ਸਰਪੰਚ ਤਾਂ ਨਵਾਂ ਬਣਿਆ ਹੁਣ, ਜੋ ਪੁਰਾਣਾ ਸਰਪੰਚ ਆ ਉਹ ਗਲਤੀਆਂ ਕਰ ਗਿਆ, ਉਹਦਾ ਉਹਦਾ ਖਮ- ਖਮਿਆਜਾ ਜਿਹੜਾ ਨਵਾਂ।
ਖਮਿਆਜਾ ਜਿਹੜਾ ਉਹ ਤੁਹਾਨੂੰ ਭੁਗਤਣਾ ਪੈ ਰਿਹਾ ਪੂਰੇ ਪਿੰਡ ਨੂੰ। ਠੀਕ ਹੈ ਜੀ। ਤੇ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਪੂਰੇ ਘਰ ਦੇ ਵਿੱਚ ਜਲ ਥਲ ਹੋਇਆ ਪਿਆ ਆ। ਕੋਈ ਐਸਾ ਜਿਹੜਾ ਕਮਰਾ ਨਹੀਂ ਆ ਜਿਸ ਵਿੱਚ ਪਾਣੀ ਨਾ ਆਇਆ ਹੋਵੇ। ਬੈੱਡਰੂਮ ਤੋਂ ਲੈ ਕੇ ਲੋਬੀ, ਡਰਾਇੰਗ ਰੂਮ, ਇਹ ਸਭ ਪਾਣੀ ਨਾਲ ਭਰੇ ਹੋਏ ਨੇ, ਜਲ ਥਲ ਹੋਇਆ ਪਿਆ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਇਹ ਕਦੋਂ ਨਿਕਲੇਗਾ ਤੇ ਕਦੋਂ ਇਹਨਾਂ ਨੂੰ ਰਾਹਤ ਮਿਲੇਗੀ।
ਇਹ ਤਾਂ ਸਿਰਫ ਰੱਬ ਆਸਰੇ ਹੀ ਹੈ।
ਹਾਂਜੀ ਭਾਜੀ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ ਤੇ ਮੈਂ ਆਪਣੇ ਮੈਂਬਰ ਪੰਚਾਇਤ ਹਕੂਮਤਪੁਰ ਤੋਂ।
ਕੀ ਕਾਰਨ ਰਿਹਾ ਕਿ ਇੰਨਾ ਪਿੰਡ 'ਚ ਪਾਣੀ ਆਇਆ ਜੀ?
ਇਹ ਦੇਖੋ ਜੀ, ਮਤਲਬ ਕਿ ਨਾ ਮੀਂਹ ਦਾ ਪਾਣੀ ਤਾਂ ਚਲੋ ਪਿੰਡ 'ਚ ਇੰਨਾ ਆਇਆ ਨਹੀਂ, ਪਿੱਛੋਂ ਪਾਣੀ ਬਹੁਤ ਆ ਰਿਹਾ ਨੰਗਲ ਵਾਲੇ ਪਾਸੇ ਤੋਂ ਤੇ ਹੋਰਨਾਂ ਪਿੰਡ ਦਾ ਪਿੱਛੋਂ ਵੀ ਕਾਫੀ ਪਾਣੀ ਆ ਰਿਹਾ। ਮਤਲਬ ਕਿ ਲੋਕਾਂ ਦੇ ਘਰ ਵੀ ਡੁੱਬ ਗਏ ਆ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਇਸ ਪਾਣੀ ਦੇ ਨਾਲ।
ਕਿੰਨਾ ਕੁ ਪਾਣੀ ਆਇਆ ਵਾ ਇਹ?
ਪਾਣੀ ਮਤਲਬ ਕਿ ਇਹ ਦੇਖ ਲਓ ਜੀ, ਉਹ ਪਿੱਛੋਂ ਵੀ ਆਪਣੇ ਗਬੜੀ ਗਲੀ ਚੱਲਦੀ ਪਈ ਆ, ਉੱਥੇ ਅੱਜ ਤੱਕ ਕਦੀ ਅਸੀਂ ਇੰਨਾ ਪਾਣੀ ਦੇਖਿਆ ਨਹੀਂ ਹੈਗਾ ਜਿੰਨਾ ਪਹਿਲੀ ਵਾਰ ਪਾਣੀ ਆਇਆ ਇਹ।
ਪਿੰਡ ਦੇ ਜੇ ਟੋਭੇ ਦੀ ਗੱਲ ਕਰੀਏ, ਕਹਿੰਦੇ ਉਹਦਾ ਵੀ ਓਵਰਫਲੋ ਨਾ ਹੋਣ ਕਰਕੇ ਵੀ ਉਹ ਪਾਣੀ ਜਿਹੜਾ ਰੁਕ ਗਿਆ ਆ।
ਦੇਖੋ, ਜਿਹੜਾ ਪਿੰਡ ਦਾ ਛੱਪੜ ਆ ਨਾ, ਮਤਲਬ ਕਿ ਜਿਹੜਾ ਤਾਂ ਓਵਰਫਲੋ ਆ, ਉਹ ਮਤਲਬ ਕਿ ਮੂਹਰੇ ਬਹੁਤ ਉੱਚਾ ਆ ਤੇ ਉਹਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂ ਗਾ। ਜਿਹੜਾ ਬਰਸਾਤੀ ਪਾਣੀ ਨਾ, ਉਹ ਕਿਸੇ ਪਾਸੇ ਵੀ ਨਹੀਂ ਜਾ ਰਿਹਾ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਤੇ ਡਾਕਟਰ ਸਾਹਿਬ, ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ, ਮਤਲਬ ਕਿ ਪੰਜਾਬ ਸਰਕਾਰ ਦੇ ਅੱਗੇ ਵੀ ਕਿ ਸਾਡੇ ਮਤਲਬ ਕਿ ਇਸ ਮਸਲੇ ਦਾ ਹੱਲ ਕਰਾਇਆ ਜਾਵੇ।
ਕੀ ਕਹਿੰਦੇ ਪਿਛਲੀ ਵਾਰ ਵੀ ਜਿਹੜਾ ਨਾ ਟੋਭੇ ਦਾ ਨਿਕਾਸੀ ਜਿਹੜੀ ਆ ਓਵਰਫਲੋ ਕੱਢਣ ਲੱਗੇ ਸੀ ਤਾਂ ਦੂਜੇ ਪਿੰਡ ਨੇ ਕਿਹਾ ਸੀ ਕਿ ਸਾਡੇ ਪਿੰਡ ਵਾਲਾ ਪਾਣੀ ਨਾ ਪਾਇਆ ਜਾਏ।
ਹਾਂਜੀ, ਨਾਲ ਦੇ ਪਿੰਡ ਵਾਲੇ ਲਾਪਾਂ ਦੇ ਕਹਿਣ ਮਤਲਬ ਕਿ ਦਿੱਕਤ ਆ ਰਹੀ ਆ, ਮਤਲਬ ਕਿ ਵੀ ਸਾਡੇ ਪਿੰਡ ਨਾ ਪਾਣੀ ਪਾਇਆ ਜਾਵੇ।
ਇਹ ਵੀ ਇਹ ਵੀ ਦਿੱਕਤ ਆ ਰਹੀ ਹੈ ਨਾ।
ਤੇ ਤੂੰ ਕੁਛ ਕਾਰਨ ਮਤਲਬ ਕਿ ਇਹ ਵੀ ਪੁਲੀਆਂ ਬਹੁਤ ਘੱਟ ਆ ਸੜਕ ਦੇ ਵਿੱਚ, ਸੜਕਾਂ ਉੱਚੀਆਂ ਹੋਣ ਕਰਕੇ ਇਹ ਵੀ ਕਾਰਨ ਇਹਦਾ ਹੈਗਾ ਆ।
ਜੀ ਜੀ ਕੀ ਨਾਮ ਆਪਣਾ ਜੀ?
ਹਾਂਜੀ ਸਰ, ਮੇਰਾ ਨਾਮ ਕੁਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਕਾਲੇਵਾਲ ਫੱਤੂ।
ਕੀ ਦਿੱਕਤ ਆ ਰਹੀ ਹੈ ਇੱਥੇ ਤੁਸੀਂ ਇਕੱਠੇ ਹੋਏ ਹੋ?
ਰਾਤ ਦਾ ਕਾਫੀ ਮੀਂਹ ਪੈ ਰਿਹਾ ਜੀ, ਦਸ ਵਜੇ ਤੋਂ ਲੈ ਕੇ ਸਵਾ ਚਾਰ ਪੰਜ ਵਜੇ ਤੱਕ ਭਾਰੀ ਮੀਂਹ ਪਿਆ, ਜਿਹਦੇ ਨਾਲ ਹਕੂਮਤਪੁਰ ਦਾ, ਨੰਗਲ ਦਾ, ਖੜੌਦੀ ਦਾ ਪਾਣੀ ਸਾਡੇ ਪਿੰਡ ਆ ਰਿਹਾ ਸਾਰਾ ਛੱਪੜਾਂ ਦਾ ਓਵਰਫਲੋ ਹੋ ਕੇ, ਤੇ ਸਾਰਾ ਪਾਣੀ ਕੂੰਦਪੁਰ ਦੇ ਛੱਪੜ ਦਾ ਵੀ ਪਹਿਲਾਂ ਕੰਧ ਵੱਢੀ ਹੋਈ, ਉਹ ਵੀ ਕੰਧ ਤੋੜੀ ਪਾਣੀ ਨਿਕਲਿਆ, ਨਹੀਂ ਤਾਂ ਪਿੰਡ ਸਾਰਾ ਡੁੱਬ ਰਿਹਾ ਸੀ, ਹਜੇ ਤੱਕ ਵੀ ਡੁੱਬਾ ਪਿਆ ਜੀ ਕੂੰਦਪੁਰ ਦਾ। ਕਾਲੇਵਾਲ ਦਾ ਪਿੰਡ ਸਾਰਾ ਡੁੱਬ ਗਿਆ। ਸਾਡਾ ਨਵਾਂ ਛੱਪੜ ਅਸੀਂ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਬਣਾਇਆ ਸੀ, ਉਹ ਵੀ ਓਵਰਫਲੋ ਹੋ ਕੇ ਪਾਣੀ ਦਾ ਉਹ ਟੁੱਟ ਰਿਹਾ, ਇੱਕ ਪਾਸੇ ਨੂੰ ਸਾਰਾ ਪਾਣੀ ਜਾ ਰਿਹਾ। ਪਹਿਲਾਂ ਪਾਣੀ ਵੰਡਵਾਂ ਜਾ ਰਿਹਾ ਸੀ ਜੀ, ਆਹ ਖੇਤ ਦੇ ਵਿੱਚ ਹੀ ਆਹ ਮੂਹਰੇ ਪੁਲੀਆਂ ਲੱਗੀਆਂ ਹੋਈਆਂ ਸਰਕਾਰੂ, ਇੱਥੋਂ ਪੈ ਕੇ ਕੁਛ ਇਹਨਾਂ ਖੇਤਾਂ ਨੂੰ ਪੈ ਜਾਂਦਾ, ਕੁਛ ਇਹਨਾਂ ਖੇਤਾਂ ਨੂੰ ਪੈ ਜਾਂਦਾ, ਵੰਡਵਾਂ ਪਾਣੀ ਜਾਂਦਾ।
ਇੱਥੋਂ ਭਗਤ
ਇਸ ਬੰਦਿਆਂ ਨੇ ਜੀ ਦੋ ਤਿੰਨ ਸਾਲ ਤੋਂ ਆਹ ਬੰਨ ਲਾਇਆ, ਪੱਕਾ ਕੱਚਾ ਆਇਆ ਨਾਲ ਮਿੱਟੀ ਦਾ, ਇਹ ਬੰਨ ਨਹੀਂ ਕਹਿੰਦੇ ਤੋੜਨ ਦੇਣਾ, ਸੜਕ ਤੋੜ ਦੇਣੀ ਆ। ਪੁਲੀ ਬਣੀ ਹੋ ਸਰਕਾਰੀ, ਪਾਣੀ ਆਈ ਜਾਵੇ ਜਾਈ ਜਾਵੇ।
ਇਸ ਦੇ ਸੰਬੰਧ ਵਿੱਚ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਸੀ?
ਸ਼ਿਕਾਇਤ ਅਸੀਂ ਤਾਂ ਕਿਸੇ ਨੂੰ ਕੀਤੀ ਜਾਂ ਘਰ ਵਾਲੇ ਸੱਦੇ ਸੀ, ਅਸੀਂ ਕਿਹਾ ਭਾਈਬੰਦੀ ਦੇ ਨਾਲ ਸਾਰਿਆਂ ਦੇ ਘਰ ਬਚਾਓ, ਕੁਦਰਤੀ ਆਫਤ ਆ, ਵੰਡਵਾਂ ਪਾਣੀ ਦੇ ਦਿਓ, ਝੋਨੇ ਦਾ ਕੋਈ ਨੁਕਸਾਨ ਨਹੀਂ ਗਾ। ਇਹ ਕਹਿੰਦੇ ਲੋਕਾਂ ਦੇ ਖਰਾਬ ਹੋ ਜਾਣ, ਅਸੀਂ ਆਪਣਾ ਖੇਤ ਨਹੀਂ ਨੁਕਸਾਨ ਹੋਣਾ, ਅਸੀਂ ਝੋਨਾ ਨਾ ਵੱਢਾ ਨਹੀਂ ਦੇਣਾ।
ਹੁਣ ਅਗਲੀ ਰਣਨੀਤੀ ਕੀ ਹੋਵੇਗੀ ਹੁਣ ਜੇ ਜੇਕਰ ਨਹੀਂ ਅਗਲੇ ਨੇ ਬੰਨ ਤੋੜਿਆ ਤਾਂ?
ਅਸੀਂ ਰਣਨੀਤੀ ਅਸੀਂ ਤਾਂ ਜੀ ਕਹਿੰਦੇ ਵੀ ਅਸੀਂ ਤਾਂ ਇਕੱਠੇ ਹੋ ਕੇ ਤੋੜਨਾ ਚਾਹੁੰਦੇ ਹਾਂ ਬੰਨ। ਸਾਨੂੰ ਪ੍ਰਸ਼ਾਸਨ ਇੱਕ ਵਾਰ ਯਾਦ ਹੋਵੇ, ਅਸੀਂ ਤੋੜ ਕੇ ਦੱਸਾਂਗੇ, ਸਾਨੂੰ ਡੱਕ ਕੇ ਦੱਸਣ। ਸਾਡਾ ਤਾਂ ਪਿੰਡ ਸਾਰਾ ਡੁੱਬ ਗਿਆ ਜੀ, ਗਰੀਬਾਂ ਦੇ ਘਰ ਸਾਰੇ ਢਹਿ ਢਹਿ ਜਾਣੇ ਆ।
ਘਰਾਂ ਘਰਾਂ 'ਚ ਪਾਣੀ ਵੜਿਆ ਆਪਣੇ ਜੀ।
ਸਾਰਿਆਂ ਨੂੰ ਪੁੱਛੋ ਜੀ, ਜਿਹਨੂੰ ਮਰਜ਼ੀ ਪੁੱਛ ਲਓ ਸਿਰਫ।
ਹੁਣ ਪ੍ਰਸ਼ਾਸਨ ਕੋਲ ਤੁਸੀਂ ਪਹੁੰਚ ਕਰੋਗੇ?
ਦਾਣੇ ਨਹੀਂ ਬਚ ਗਏ ਆ, ਖਾਣ ਨੂੰ ਕੁਛ ਨਹੀਂ ਬਚਿਆ।
ਹਾਂਜੀ ਕਰਾਂਗੇ ਜੀ, ਕਰਾਂਗੇ।
ਹੁਣ ਪ੍ਰਸ਼ਾਸਨ ਕੋਲ ਪਹੁੰਚ ਕਰੋਗੇ?
ਸਿਰਫ ਇੱਕ ਬੰਦਿਆਂ ਨੇ ਸਾਨੂੰ ਨਹੀਂ ਤੰਗ ਕੀਤਾ, ਇਹ ਇਹ ਕਹਿੰਦੇ ਅਸੀਂ ਨਹੀਂ ਆਪਣੇ ਖੇਤ 'ਚ ਪਾਣੀ ਪੈਣ ਦੇਣਾ।
ਇਹਨਾਂ ਦੀ ਪਤਾ ਬਾਕੀ ਦੇ ਫਸਲ ਖਰਾਬ ਹੁੰਦੀ ਹੈ, ਇਹ ਇਕੱਲੇ ਹੁੰਦੀ ਹੈ ਖਰਾਬ।
ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕਿ ਦੇਖੋ
ਇੱਕ ਸਰਕਾਰ ਨੂੰ ਇਹ ਚੁਣਾਉਣਾ ਚਾਹੁੰਦੇ ਵੀ ਜਦੋਂ ਖੇਤਾਂ ਦੇ ਵਿੱਚ ਪੁਲੀਆਂ ਲੱਗੀਆਂ ਆ, ਜਿਨ੍ਹਾਂ ਨੇ ਪਿੰਡ ਦੇ ਲਾਗੇ ਖੇਤ ਲਿਓ ਆਏ, ਪਹਿਲਾਂ ਤਕਸੀਮਾਂ ਦੇ ਟਾਈਮ ਤੇ ਇਹਨਾਂ ਦੀਆਂ ਸੰਧੀਆਂ ਹੁੰਦੀਆਂ ਕਿ ਤੁਹਾਡੇ ਖੇਤ 'ਚ ਪਾਣੀ ਵੀ ਪੈਣਾ, ਮੀਂਹ ਦਾ ਪਾਣੀ ਵੀ ਪੈਣਾ, ਨਾਲਿਆਂ ਦਾ ਵੀ ਪੈਣਾ, ਪੁਲੀਆਂ ਵੀ ਲੱਗਣੀਆਂ, ਫੇਰ ਵੀ ਧੱਕਾ ਕਰ ਰਹੇ ਆ, ਪੁਲੀਆਂ ਲੱਗੀਆਂ ਵੀ ਹੋਈਆਂ
ਫਿਰ ਵੀ ਧੱਕਾ ਕਰ ਰਹੇ ਆ।
ਇੱਧਰ ਨੂੰ ਮਾੜਾ ਗਿਆਰਾਂ ਕਮਾ ਦੇ ਦਿਓ, ਆਪਣੇ।
ਸਰਕਾਰੀ।
ਇਹ ਸੰਧੀਆਂ ਦੇ ਟਾਈਮ ਦੇ ਵਿੱਚ ਲਿਖ ਕੇ ਲਿਖਤੀ ਹੋਇਆ ਹੁੰਦਾ ਇਹਨਾਂ ਦੇ ਨਾਲ ਵੀ ਪ- ਪਿੰਡ ਦੇ ਵਿੱਚ ਪਾਣੀ ਦੇ ਪਿੰਡ ਦੇ ਜਿਹੜਾ ਖੇਤ ਜਨ ਲਾਗੇ ਲੈਣੇ ਆ, ਉਹ ਚ ਪਾਣੀ ਪੈ ਸਕਦਾ।
ਹੁਣ ਕੀ ਇਕੱਠੇ ਹੋਏ ਹੋ, ਹੁਣ ਬੰਨ
ਅਸੀਂ ਪਾਣੀ ਵੱਢਣ ਲੱਗੇ ਸੀ ਜੀ, ਉੱਧਰੋਂ ਵੱਢਿਆ ਅਸੀਂ, ਪਾਣੀ ਤਕਸੀਮ ਕੀਤਾ। ਕੂੰਦਪੁਰ ਵੀ ਡੁੱਬਾ ਪਿਆ, ਕਾਲੇ ਵਾਲ ਵੀ ਡੁੱਬਾ ਪਿਆ, ਪਰ ਇਹ ਬੰਦੇ ਜਿਹੜੇ ਦੋ ਆ, ਇਹ ਕਹਿੰਦੇ ਅਸੀਂ ਪਾਣੀ ਨਹੀਂ ਵੱਢਣ ਦੇਣਾ, ਤੁਹਾਡਾ ਨੁਕਸਾਨ ਹੁੰਦਾ ਹੋ ਜਾਵੇ, ਅਸੀਂ ਆਪਣਾ ਝੋਨੇ ਦਾ ਖੇਤ ਨਹੀਂ ਨੁਕਸਾਨ, ਇਹਦਾ ਨੁਕਸਾਨ ਕੌਣ ਦਊਗਾ? ਇੱਕ ਇਹ- ਇਹਦਾ ਕੀ ਨਾਂ ਇਹਨਾਂ ਦੇ, ਕੁਲਦੀਪ ਸਿੰਘ ਆ ਜੀ, ਦੂਜਾ ਮਾਣਾ ਤੇ ਨਿੰਦਰ।
ਜਿਨ੍ਹਾਂ ਦੀ ਜਿਨ੍ਹਾਂ ਦੀ ਜ਼ਮੀਨ ਆ, ਜਿਨ੍ਹਾਂ ਨੇ
ਇਹਨੇ ਵੀ ਠੇਕੇ ਤੇ ਲਏ ਹੋਏ ਆ ਜੀ ਖੇਤ, ਇਹ ਠੇਕੇ ਤੇ ਖੇਤ ਲਏ ਹੋਏ ਆ, ਠੇਕੇ ਤੇ ਲੈ ਕੇ ਵੀ ਆਪਣੀ ਧੌਂਸ ਜਮਾ ਰਹੇ ਵੀ ਅਸੀਂ ਪਾਣੀ ਨਹੀਂ ਵੱਢਣ ਦੇਣਾ।